ਦੋਸਤੋ, ਅੱਜ ਆਪਾਂ ਬਾਈ ਬਰਜੰਗ ਕੋਲੇ ਆਏ ਆ। ਇਹਦਾ ਸਪਾਈਸੀ ਕੁਲਚਾ ਬੜਾ ਮਸ਼ਹੂਰ ਆ। ਸਾਰਾ ਤੁਹਾਨੂੰ ਪ੍ਰੋਸੈਸ ਦਿਖਾਉਣੇ ਆ, ਇਸ ਵੀਡੀਓ ਦੇ ਵਿੱਚ ਜੁੜੇ ਰਹੋ। ਤੇ ਬਾਈ ਨੇ ਫਿਰ ਕੁਲਚਾ ਰਾੜ੍ਹਨਾ ਕਰਤਾ ਏ ਸ਼ੁਰੂ। ਸਾਰਾ ਦਿਖਾਉਣੇ ਆ ਤੁਹਾਨੂੰ ਪ੍ਰੋਸੈਸ।
ये बड़ी अच्छी बात कही।
ਕਿਉਂਕਿ ਦੋਸਤੋ, ਜਿਨ੍ਹਾਂ ਦਾ ਜ਼ਿਆਦਾ ਕੰਮ, ਉਹਨਾਂ ਦੀ ਤਾਂ ਹਰੇਕ ਬੰਦਾ ਪ੍ਰਮੋਸ਼ਨ ਕਰਦਾ, ਮਜ਼ਾ ਫੇਰ ਆਉਂਦਾ ਜੇ ਕੋਈ ਮਾੜੇ ਬੰਦੇ ਦੀ ਵੀ ਪ੍ਰਮੋਸ਼ਨ ਕਰੇ। ਤੇ ਬਰਜੰਗ ਬਾਈ ਨੇ ਆਪਾਂ ਨੂੰ ਇੱਥੇ ਰੋਕਿਆ ਸੀ, ਇਹਦੇ ਕਹਿਣੇ ਤੇ ਆਪਾਂ ਰੁਕੇ ਆ ਤੇ ਸਾਰਾ ਕੁਲਚਾ ਸੇਕਦੇ ਆ। ਫਿਰ ਇਹਦਾ ਟੇਸਟ ਕੁਛ ਅਲੱਗ ਹੀ ਆ, ਕਿਉਂਕਿ ਬੜੀ ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਬਾਈ ਕੋਲੋਂ ਖਾਣ ਆਉਂਦੇ ਆ ਕੁਲਚਾ, ਅਸੀਂ ਦੇਖੀਦਾ ਵਾ। ਤੇ ਦੋ ਮੰਨਿਓ ਬਾਈ ਨੇ ਕੁਲਚਾ ਚੰਗੀ ਤਰ੍ਹਾਂ ਸੇਕਤਾ ਏ। ਫਿਰ ਆਓ ਆਪਾਂ ਦਿਖਾਉਣੇ ਆ ਅਗਲਾ ਪ੍ਰੋਗਰਾਮ ਵੀ ਤੁਹਾਨੂੰ, ਜੁੜੇ ਰਹੋ।
कौन है ये लोग? कहाँ से आते हैं?
ਲਓ ਫਿਰ ਆਖਿਰਕਾਰ ਦੋਸਤੋ, ਆਪਣਾ ਕੁਲਚਾ ਬਣ ਕੇ ਰੈਡੀ ਹੋ ਚੁੱਕਿਆ ਵਾ ਤੇ ਹੁਣ ਬਾਈ ਨਿੰਬੂ ਵੀ ਪਾਵੇਗਾ, ਮਿੱਠੀ ਚਟਨੀ ਵੀ ਪਾਵੇਗਾ। ਦੋਸਤੋ, ਜੇਕਰ ਤੁਹਾਨੂੰ ਐਵੇਂ ਦੀਆਂ ਵੀਡੀਓ ਖਾਣ ਪੀਣ ਵਾਲੀਆਂ ਪਸੰਦ ਆ, ਆਪਾਂ ਚੈੱਕ ਕੀਤਾ ਵਾ, ਆਹਾ ਕਿਆ ਟੇਸਟ ਆ ਰਿਹਾ ਏ, ਲਾਜਵਾਬ ਟੇਸਟ ਆ ਰਿਹਾ ਵਾ। ਜੇਕਰ ਐਵੇਂ ਦੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਸਾਡੀਆਂ ਵੀਡੀਓ ਨੂੰ ਸਪੋਰਟ ਕਰਿਓ। ਜੇ ਤੁਸੀਂ ਚਾਹੁੰਦੇ ਖਾਣ ਪੀਣ ਵਾਲੀਆਂ ਮੈਂ ਹੋਰ ਵੀਡੀਓ ਬਣਾਵਾਂ ਤੇ ਤੁਸੀਂ ਮੈਨੂੰ ਕਮੈਂਟ ਵੀ ਕਰ ਸਕਦੇ ਹੋ। ਲਓ ਜੀ, ਬਾਈ ਬਰਜੰਗ ਹੁਣ ਪਾਉਣ ਲੱਗਾ ਏ ਨਿੰਬੂ ਤੇ ਹੁਣ ਆਪਾਂ ਖਾ ਰਹੇ ਹਾਂ ਦੋਸਤੋ। ਚਟਨੀ ਬਾਈ ਨੇ ਪਾਤੀ ਆ ਤੇ ਇਹਦਾ ਟੇਸਟ ਕੁਛ ਅਲੱਗ ਹੀ ਆ। ਲਓ ਵੀ ਦੋਸਤੋ, ਚੈਨਲ ਤੇ ਨਵੇਂ ਹੋਏ ਸਾਡੇ ਚੈਨਲ ਨੂੰ ਕਰ ਲਿਓ ਫੋਲੋ। ਸਾਰਿਆਂ ਦਾ
क्या बात कर रहे हैं?